ਸਤਿਗੁਰੂ ਨੇ ਗੱਲਬਾਤ ਕੀਤੀ ਹੈ ਕਿ ਉਹ ਜਦੋਂ ਜੋਗੀ ਖਾਣਾ ਪੀਣਾ ਖਾਂਦੇ ਨੇ ਤੇ ਉਹਨਾਂ ਦੀ ਗੱਲ ਕੀਤੀ ਹੈ ਕਿ ਉਹ ਜਿਹੜਾ ਉਹਨਾਂ ਦਾ ਖਾਣਾ ਜਿਹੜਾ ਕੀ ਹੈ, ਭੁਗਤ। ਭੁਗਤ ਗਿਆਨ, ਭੁਗਤ ਦਾ ਅਰਥ ਹੁੰਦਾ ਚੂਰਮਾ, ਜੋ ਗੁੜ ਨੂੰ ਕੁੱਟ ਕੇ ਮਿੱਠੇ ਨੂੰ ਉਹਦੇ ਵਿੱਚ ਘਿਓ ਰਲਾ ਕੇ ਫਿਰ ਰੋਟੀ ਜਿਹੜੀ ਹੈ ਪ੍ਰਸ਼ਾਦਾ ਉਹਨੂੰ ਚੂਰ ਕੇ ਬਰੀਕ ਕਰਕੇ ਬਣਾਇਆ ਜਾਂਦਾ, ਉਹਨੂੰ ਚੂਰੀ ਵੀ ਕਹਿੰਦੇ ਆ, ਉਹ ਚੂਰਮਾ ਕਹਿੰਦੇ ਆ। ਇਲਾਕਿਆਂ ਦਾ ਵੱਖਰਾ ਵੱਖਰਾ ਫਰਕ ਆ। ਸਾਡੇ ਇਸ ਇਲਾਕੇ ਦੇ ਵਿੱਚ ਚੂਰੀ ਵੀ ਕਹਿੰਦੇ ਆ, ਚੂਰੀ ਕੁੱਟ ਕੇ ਖਾ ਲਈ, ਤੇ ਉਹ ਚੂਰਮਾ ਬੋਲਿਆ ਜਾਂਦਾ। ਉਹਨਾਂ ਦੀ ਭਾਸ਼ਾ ਦੇ ਵਿੱਚ ਸਤਿਗੁਰੂ ਨੇ ਗੱਲ ਕੀਤੀ ਹੈ, ਜਿਹੜੀ ਉਹ ਬੋਲੀ ਉਹਨਾਂ ਦੀ ਉੱਥੇ ਚੱਲ ਰਹੀ ਹੈ। ਸੋ ਉਹਨਾਂ ਦੀ ਗੱਲ ਬੋਲੀ ਦੇ ਵਿੱਚ ਹੀ ਸਤਿਗੁਰਾਂ ਨੇ ਸਮਝਾਇਆ, ਭੁਗਤ ਗਿਆਨ ਦਇਆ ਭੰਡਾਰਣ ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਦ। ਸੰਜੋਗ ਵਿਜੋਗ ਦੋਏ ਕਾਰ ਚਲਾਵੈ ਲੇਖੇ ਆਵੈ ਭਾਗ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਕਿ ਉਹ ਜਿਹੜਾ ਹੈ ਚੂਰਮਾ ਜਿਹੜਾ ਬਣਾਉਂਦੇ ਨੇ, ਕੁੱਟਦੇ ਨੇ। ਇੱਕ ਫਿਰ ਜਿਹੜਾ ਹੈ ਭੰਡਾਰਾ, ਜਦੋਂ ਭੰਡਾਰਣ ਬੋਲਿਆ, ਭੰਡਾਰਣ ਇੱਥੇ ਣਾਣੇ ਨੂੰ ਸਿਆਰੀ ਹੈ, ਇਸਤਰੀ ਲਿੰਗ ਦੇ ਵਿੱਚ ਵਰਤਿਆ ਜਾਂਦਾ ਹੈ, ਵਰਤਿਆ ਗਿਆ ਹੈ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਸਤਰੀ ਜਿਹੜੀ ਆ ਉਹ ਖਾਣਾ ਬਣਾਉਂਦੀ ਹੈ, ਰਸੋਈ ਸੰਭਾਲਦੀ ਹੈ, ਭਾਵ ਬਣਾਉਂਦੀ ਹੈ, ਵਰਤਾਉਂਦੀ ਹੈ। ਮਨੁੱਖ ਜਿਹੜਾ ਬਾਹਰੋਂ ਕਮਾ ਕੇ ਲਿਆਉਂਦਾ। ਅੱਜ ਹੁਣ ਤੇ ਕੋਈ ਫਰਕ ਨਹੀਂ ਰਹਿ ਗਿਆ, ਬਰਾਬਰ ਹੀ ਹੋ ਗਿਆ ਸਾਰਾ ਕੰਮ। ਪਰ ਇਹ ਉਸ ਸਮੇਂ ਦੀ ਗੱਲ ਚੱਲ ਰਹੀ ਹੈ, ਗੁਰੂ ਸਾਹਿਬ ਸਮਝਾ ਰਹੇ ਨੇ, ਕੋਈ ਇੱਥੇ ਕੋਈ ਕਿਸੇ ਦੇ ਉੱਚੇ ਜਾਂ ਕਿਸੇ ਦੇ ਨੀਵੇਂ ਦੀ ਗੱਲ ਨਹੀਂ ਹੈ ਕਿ ਇੱਕ ਬਾਹਰੋਂ ਜਿਹੜਾ ਹੈ ਰਾਸ਼ਨ ਲੈ ਕੇ ਆਉਂਦਾ, ਦੂਜਾ ਜਿਹੜਾ ਹੈ ਤਿਆਰ ਕਰਦਾ ਖਾਣਾ ਪੀਣਾ ਚੂਰਮਾ। ਅਤੇ ਗੁਰੂ ਸਾਹਿਬ ਸਮਝਾ ਰਹੇ ਨੇ, ਫਿਰ ਇੱਕ ਉਹ ਕੰਮ ਉਹ ਕਰਦੇ ਨੇ ਕਿ ਇੱਕ ਜਦੋਂ ਇਹ ਤਿਆਰ ਹੋ ਜਾਂਦਾ ਤੇ ਫਿਰ ਉਹ ਘੰਟੀ ਖੜਕਾਉਂਦੇ ਨੇ, ਜਿਹੜੀ ਉਹਨਾਂ ਨੇ ਗਲ ਦੇ ਵਿੱਚ ਪਾਈ ਲਟਕਾਈ ਰੱਖੀ ਹੁੰਦੀ ਹੈ ਹਰ ਵੇਲੇ। ਅਤੇ ਉਹ ਜਦੋਂ ਤਿਆਰ ਹੋ ਗਿਆ ਖਾਣਾ ਤੇ ਫਿਰ ਉਹ ਘੰਟੀ ਵਜਾਉਂਦੇ ਨੇ ਕਿ ਆ ਜਾਓ ਜੋਗੀਓ ਸਾਰੇ, ਜਿੱਦਾਂ ਇੱਧਰ ਉੱਧਰ ਕੋਈ ਬੈਠਾ ਹੈ, ਆ ਜਾਓ ਇਕੱਠੇ ਬੈਠੋ ਔਰ ਲੰਗਰ ਛਕੀਏ। ਅਤੇ ਇਸ ਤਰ੍ਹਾਂ ਜਿਹੜਾ ਹੈ ਫਿਰ ਉਹ ਗੁਰੂ ਸਾਹਿਬ ਨੇ ਉਹ ਜਿਹੜਾ ਬਿਰਤਾਂਤ ਹੈ ਉਹ ਇੱਥੇ ਲਿਖਿਆ ਹੈ ਕਿ ਭੁਗਤ ਗਿਆਨ, ਤੇਰਾ ਚੂਰਮਾ ਜਿਹੜਾ ਹੈ ਗਿਆਨ ਦਾ ਹੋਵੇ। ਇਹ ਤਾਂ ਨਹੀਂ ਗੁਰੂ ਸਾਹਿਬ ਨੇ ਕਿਹਾ ਕਿ ਭੁੱਖੇ ਮਰਨਾ ਹੈ, ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਛਕਣਾ, ਛਕਣਾ ਵੀ ਹੈ, ਛਕਾਉਣਾ ਵੀ ਹੈ। ਅਤੇ ਗੁਰੂ ਸਾਹਿਬ ਨੇ ਕਿਹਾ ਕਿ ਕੇਵਲ ਪ੍ਰਾਣਾਯਾਮ ਕਰ ਲੈਣੇ, ਔਰ ਕੇਵਲ ਖਾਣ ਪੀਣ ਦੀਆਂ ਵਾਲੇ ਪਾਸੇ ਜਿਹੜਾ ਉਹੀ ਧਿਆਨ ਦੇਣਾ ਕਿ ਇਸੀ ਚੀਜ਼ ਨੂੰ ਮਹਾਨ ਸਮਝਣਾ। ਗੁਰੂ ਸਾਹਿਬ ਨੇ ਸਮਝਾਇਆ ਕਿ ਭੁਗਤ ਗਿਆਨ, ਗਿਆਨ ਨੂੰ ਤੂੰ ਆਪਣਾ ਚੂਰਮਾ ਬਣਾ, ਦਇਆ ਭੰਡਾਰਣ, ਜਿਹੜੀ ਤੇਰੀ ਵਰਤਾਵੀ ਹੈ, ਬਣਾਉਣ ਵਾਲੀ, ਵਰਤਾਉਣ ਵਾਲੀ ਹੈ, ਉਹ ਤੇਰੇ ਮਨ ਦੀ ਦਇਆ ਹੋਵੇ, ਮਨ ਵਿੱਚ ਦਇਆ ਹੋਵੇ। ਘਟ ਘਟ ਵਾਜੈ ਨਾਦ, ਹਰੇਕ ਹਿਰਦੇ ਦੇ ਵਿੱਚ ਜੋ ਪਰਮਾਤਮਾ ਦੀ ਨਾਦ ਵੱਜ ਰਹੀ ਹੈ, ਘੰਟੀ ਵੱਜ ਰਹੀ ਹੈ, ਹਰ ਇੱਕ ਹਿਰਦੇ ਦੇ ਵਿੱਚ ਵੱਜ ਹੀ ਰਹੀ ਹੈ ਨਾ, ਸਾਡਾ ਹਾਰਟ ਜਿਹੜਾ ਉਹ ਬੋਲ ਰਿਹਾ ਨਾ, ਧੜਕ ਰਿਹਾ, ਉਹਦੀ ਆਵਾਜ਼ 'ਤੇ ਅਸੀਂ ਸੁਣ ਸਕਦੇ ਹਾਂ। ਅਤੇ ਇਸ ਤਰ੍ਹਾਂ ਜਿਹੜਾ ਗੁਰੂ ਸਾਹਿਬ ਨੇ ਕਿਹਾ ਕਿ ਉਹ ਪਰਮਾਤਮਾ ਦਾ ਜਿਹੜਾ ਹੁਕਮ ਚੱਲ ਰਿਹਾ, ਉਹ ਤਾਂ ਸਾਰਿਆਂ ਦੇ ਹਿਰਦੇ ਦੇ ਵਿੱਚ ਉਹਦੀ ਜਿਹੜੀ ਹੈ ਆਵਾਜ਼ ਵੱਜ ਰਹੀ ਹੈ, ਤੁਸੀਂ ਘੰਟੀ ਵਜਾਉਂਦੇ ਹੋ। ਆਪ ਨਾਥ ਨਾਥੀ ਸਭ ਜਾ ਕੀ, ਉਹ ਪਰਮਾਤਮਾ, ਤੁਸੀਂ ਆਪਣੇ ਵੱਡੇ ਨਾਥ ਨੂੰ ਜਿਹੜਾ ਹੈ ਉਹ ਵੱਡਾ ਮੰਨਦੇ ਹੋ, ਰੱਬ ਮੰਨਦੇ ਹੋ, ਤੇ ਮੇਰਾ ਰੱਬ ਤੇ ਉਹ ਹੈ ਪਰਮਾਤਮਾ। ਆਪ ਨਾਥ ਨਾਥੀ ਸਭ ਜਾ ਕੀ, ਜਿਸ ਦੀ ਨੱਥੀ ਹੋਈ ਸਾਰੀ ਸ੍ਰਿਸ਼ਟੀ ਹੈ, ਸਾਰੇ ਜੀਵ ਜਿਹੜੇ ਨੇ ਉਸ ਪਰਮਾਤਮਾ ਨੇ ਨੱਥ ਪਾ ਕੇ ਰੱਖੇ ਹੋਏ ਨੇ। ਨੱਥ ਪਾਉਣ ਤੋਂ ਭਾਵ ਹੈ ਕਿ ਉਹ ਹੋਰ ਪਾਸੇ ਜਾ ਹੀ ਨਹੀਂ ਸਕਦੇ, ਕਿਧਰੇ ਜਾ ਹੀ ਨਹੀਂ ਸਕਦੇ। ਜਦੋਂ ਪਰਮਾਤਮਾ ਖਿੱਚੇਗਾ ਜਾਣਾ ਪਏ। ਜਿਵੇਂ ਕਿਸੇ ਬੈਲ ਆਦਿਕ ਨੂੰ ਜਿਹੜਾ ਹੈ ਉਹ ਪਹਿਲਾਂ ਨੱਥ ਪਾ ਕੇ ਰੱਖਿਆ ਜਾਂਦਾ ਸੀ ਕਿ ਉਹ ਤੰਗ ਨਾ ਕਰੇ, ਅਤੇ ਉਹਨੂੰ ਕਿੱਲੇ ਦੇ ਨਾਲ ਬੰਨ੍ਹ ਕੇ ਰੱਸੇ ਦੇ ਨਾਲ ਜਿਹੜਾ ਉਹਨੂੰ ਰੋਕਿਆ ਜਾਂਦਾ ਸੀ। ਸੋ ਇਸ ਤਰ੍ਹਾਂ ਜਿਹੜਾ ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ, ਜੋ ਤੁਸੀਂ ਰਿੱਧੀਆਂ ਸਿੱਧੀਆਂ ਕਰਕੇ ਜਿਹੜਾ ਹੈ ਲੋਕਾਂ ਨੂੰ ਡਰਾਉਂਦੇ ਹੋ, ਦਿਖਾਉਂਦੇ ਹੋ, ਧਮਕਾਉਂਦੇ ਹੋ, ਉਹਨਾਂ ਦੇ ਉੱਤੇ ਪ੍ਰਭਾਵ ਪਾਉਂਦੇ ਹੋ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਕਹਿ ਰਹੇ ਨੇ ਰਿੱਧ ਸਿੱਧ ਅਵਰਾ ਸਾਦ, ਅਵਰਾ ਭਾਵ ਹੋਰ, ਦੂਜਾ ਹੀ ਸਵਾਦ ਹੈ ਇਹਨਾਂ ਦਾ, ਇਹਨਾਂ ਦਾ ਉਹ ਨਾਮ ਜਪਣ ਵਾਲਾ ਸਵਾਦ ਨਹੀਂ ਹੈ, ਵੱਖਰਾ ਹੈ, ਇਹ ਤਾਂ ਹੋਰ ਪਾਸੇ ਲੈ ਕੇ ਜਾਣ ਵਾਲਾ। ਅਵਰਾ ਭਾਵ ਦੂਜੇ ਪਾਸੇ ਲੈ ਜਾਣ ਵਾਲਾ, ਇਹ ਪਰਮਾਤਮਾ ਵਾਲੇ ਪਾਸੇ ਨਹੀਂ ਲੈ ਕੇ ਜਾਂਦਾ, ਇਹ ਤਾਂ ਹੋਰ ਪਾਸੇ ਲੈ ਜਾਂਦਾ। ਇਹ ਭਗਤੀ ਵਾਲਾ ਜਿਹੜਾ ਹੈ ਰਸਤਾ ਨਹੀਂ ਹੈ। ਸੰਜੋਗ ਵਿਜੋਗ ਦੋਇ ਕਾਰ ਚਲਾਵੈਂ, ਲੇਖੇ ਆਵੈਂ ਭਾਗ। ਸੰਜੋਗ ਵਿਜੋਗ, ਸੰਜੋਗ ਤੇ ਵਿਜੋਗ ਜਿਹੜਾ ਹੈ, ਸੰਜੋਗ ਦਾ ਅਰਥ ਹੁੰਦਾ ਹੈ ਮਿਲਾਪ, ਵਿਜੋਗ ਦਾ ਅਰਥ ਹੁੰਦਾ ਵਿਛੋੜਾ। ਕਿ ਜੀਵ ਜਿਹੜੇ ਨੇ ਉਹ ਪਿਛਲੇ ਕਰਮਾਂ ਕਰਕੇ ਮਿਲ ਜਾਂਦੇ ਨੇ, ਪਰਿਵਾਰ ਬਣ ਜਾਂਦੇ ਨੇ, ਰਿਸ਼ਤੇ ਬਣ ਜਾਂਦੇ ਨੇ, ਅਤੇ ਜਦੋਂ ਉਹ ਸੰਬੰਧ ਖਤਮ ਹੋ ਜਾਂਦਾ, ਵਿਛੋੜਾ ਪੈ ਜਾਂਦਾ, ਵਿਜੋਗ ਪੈ ਜਾਂਦਾ, ਅਤੇ ਉਹ ਆਪਣੀ ਆਪਣੀ ਰਸਤੇ ਤੁਰ ਪੈਂਦੇ ਨੇ ਵਾਪਸ।
ਤੇ ਇਹ ਸੰਸਾਰ ਦੀ ਕਾਰ ਇਸ ਤਰ੍ਹਾਂ ਹੀ ਚੱਲ ਰਹੀ ਹੈ, ਇਹਨਾਂ ਦੋਵਾਂ ਦੇ ਨਾਲ ਚੱਲ ਰਹੀ ਹੈ। ਸੰਜੋਗ ਦੇ ਨਾਲ ਜੀਵ ਆ ਕੇ ਜੁੜਦੇ ਨੇ, ਵਿਜੋਗ ਦੇ ਨਾਲ ਜਿਹੜਾ ਉਹ ਵਿਛੜ ਕੇ ਚਲੇ ਜਾਂਦੇ ਨੇ। ਇਹ ਸੰਸਾਰ ਦੀ ਕਾਰ ਦਾ ਨਿਯਮ ਹੈ, ਉਸ ਪਰਮਾਤਮਾ ਦਾ ਸਿਸਟਮ ਹੈ ਬਣਾਇਆ ਹੋਇਆ। ਲੇਖੇ ਆਵੈ ਭਾਗ, ਹਰ ਇੱਕ ਜੀਵ ਜਿਹੜਾ ਆਪਣੇ ਆਪਣੇ ਲੇਖੇ ਅਨੁਸਾਰ ਭਾਗਾਂ ਦੇ ਭਾਗ ਲਿਖਾ ਕੇ, ਮੱਥੇ ਦੇ ਉੱਤੇ ਲੇਖ ਲਿਖਾ ਕੇ ਜਿਹੜਾ ਹੈ ਜੀਵ ਆਉਂਦੇ ਨੇ ਅਤੇ ਇਸ ਤਰ੍ਹਾਂ ਜਿਹੜਾ ਆਪਣਾ ਕੰਮ ਪੂਰਾ ਕਰਕੇ ਇੱਥੋਂ ਚਲੇ ਜਾਂਦੇ ਨੇ। ਆਦੇਸ ਤਿਸੈ ਆਦੇਸ, ਇਹ ਤੁਕਾਂ ਜਿਹੜੀਆਂ ਫਿਰ ਦੁਬਾਰਾ ਗੁਰੂ ਸਾਹਿਬ ਨੇ ਵਰਤੀਆਂ ਨੇ ਕਿ ਮੇਰੀ ਤੇ ਉਸ ਪਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਸਾਰਿਆਂ ਦਾ ਮਾਲਕ ਹੈ, ਜਿਹਦਾ ਕਦੇ ਨਾ ਆਪਣਾ, ਜਿਹੜਾ ਆਪ ਮੁੱਢ ਤੋਂ ਹੈ, ਜਿਹਦਾ ਆਪਣਾ ਕੋਈ ਮੁੱਢ ਨਹੀਂ ਹੈ, ਔਰ ਜਿਹੜਾ ਪਵਿੱਤਰ ਸ਼ੁੱਧ ਸਰੂਪ ਹੈ, ਔਰ ਜਿਹੜਾ ਕਦੇ ਵੀ ਨਾਸ ਹੋਣ ਵਾਲਾ ਨਹੀਂ ਹੈ, ਕਦੇ ਜਾਣ ਵਾਲਾ ਨਹੀਂ ਹੈ। ਮੇਰੀ ਉਸ ਪਰਮਾਤਮਾ ਨੂੰ ਨਮਸਕਾਰ ਹੈ। ਤੁਸੀਂ ਵੀ ਜੋਗੀਓ ਉਸ ਪਰਮਾਤਮਾ ਨਾਲ ਜੁੜੋ ਜੇ ਸਚਿਆਰਾ ਬਣਨਾ ਹੈ। ਕਿਵੇਂ ਸਚਿਆਰਾ ਹੋਈਏ? ਜੇ ਉਹ ਸਚਿਆਰਾ ਬਣਨਾ ਹੈ ਤਾਂ ਇਹ ਵਾਲਾ ਰਸਤਾ ਅਪਣਾ ਲਓ, ਗੁਰੂ ਵਾਲਾ, ਜੋ ਗੁਰੂ ਦੱਸ ਰਿਹਾ। ਤਾਂ ਇਸ ਤਰ੍ਹਾਂ ਅੰਦਰ ਦੀ ਜਿਹੜੀ ਹੰਕਾਰ ਵਾਲੀ ਕੰਧ ਹੈ, ਝੂਠ ਦੀ ਕੰਧ ਹੈ, ਉਹ ਡਿੱਗ ਪਏਗੀ, ਤੂੰ ਸਚਿਆਰਾ ਬਣ ਜਾਏਗਾ, ਉਸ ਪਰਮਾਤਮਾ ਦੇ ਨਾਲ ਮਿਲਾਪ ਤੇਰਾ ਹੋ ਜਾਏਗਾ। ਸੋ ਹਾਂਜੀ, 29 ਨੰਬਰ ਪੌੜੀ ਤੋਂ ਅੱਗੇ।
ਇੱਕ ਕਲੀਅਰ ਕਰਨਾ ਜਰਾ।
ਹਾਂਜੀ,
ਭੁਗਤ ਗਿਆਨ ਦਇਆ ਭੰਡਾਰ।
ਇੱਕ ਮਿੰਟ, ਇੱਕ ਮਿੰਟ, ਹਾਂਜੀ ਬੋਲੋ।
ਭੁਗਤ ਗਿਆਨ, ਇਹਦੇ ਚ ਔਂਕੜ ਹੈ, ਅਸੀਂ ਪੂਰੀ ਆਵਾਜ਼ ਵੀ ਕੱਢੀ ਹੈ, ਭੁਗਤ ਗਿਆਨ। ਇੱਕ ਮਿੰਟ ਬੀਬੀ, ਇੱਕ ਮਿੰਟ। ਉਹਦੇ ਚ ਆਪਾਂ ਔਂਕੜ ਦੀ ਆਵਾਜ਼ ਵੀ ਕੱਢੀ ਹੈ। ਦੂਜਾ ਹੈ ਸੰਜੋਗ ਵਿਜੋਗ, ਤੁਸੀਂ ਦੋਈ ਦੂਈ ਕਹਿੰਦੇ, ਦੂਈ ਕਾਰ ਚਲਾਵੇ।
ਨਹੀਂ, ਦੂਈ ਨਹੀਂ ਹੈ, ਦੋਏ ਹੈ ਇੱਥੇ।
ਇਹ ਔਂਕੜ ਦੀ ਆਵਾਜ਼ ਮਤਲਬ ਕਿਉਂ ਨਹੀਂ ਇੱਥੇ ਕੱਢ
ਔਂਕੜ ਦੀ ਆਵਾਜ਼ ਹੋੜੇ ਦੇ ਵਿੱਚ ਬਦਲਣੀ ਹੈ ਤਾਂ ਹੀ ਦੋ ਬੋਲਿਆ ਜਾਏਗਾ। ਦੋਵਾਂ ਦੀ ਗੱਲ ਹੋ ਰਹੀ ਹੈ, ਦੋਵਾਂ ਦੀ ਗੱਲ ਹੈ, ਇਸ ਕਰਕੇ ਇਹਨੂੰ ਦੋਏ ਬੋਲਾਂਗੇ, ਦੂਏ ਦੂਏ ਨਹੀਂ ਬੋਲ ਸਕਦੇ। ਆਵਾਜ਼ ਜਿਹੜੀ ਹੈ ਹੋੜੇ ਦੇ ਵਿੱਚ ਜਾਣੀ ਹੈ ਔਂਕੜ ਦੀ, ਦੋਏ। ਦੋਏ ਵੀ ਨਹੀਂ, ਥੋੜ੍ਹਾ ਜਿਹਾ ਵਿੱਚ ਜਿਹੀ ਦੀ ਆਵਾਜ਼ ਆਉਂਦੀ ਹੈ, ਉਹ ਔਂਕੜ ਦੀ ਵੀ ਆਵਾਜ਼ ਨਹੀਂ ਆਉਂਦੀ, ਹੋੜੇ ਦੀ ਪੂਰੀ ਆਵਾਜ਼ ਵੀ ਨਹੀਂ ਆਉਂਦੀ, ਵਿੱਚ ਵਾਲੀ ਆਵਾਜ਼ ਹੈ ਦੋਏ।
ਨਹੀਂ,
ਸੰਜੋਗ ਵਿਜੋਗ ਦੋਏ ਕਾਰ ਚਲਾਵਾਂ, ਦੋਏ।
ਔਂਕੜ ਲੱਗਿਆ ਹੋਇਆ ਨਾ ਵਿੱਚ।
ਹਾਂ, ਈੜੀ ਨੂੰ ਤੇ ਸਿਆਰੀ ਜਿਹੜੀ ਆ ਉਹ ਥੋੜ੍ਹੀ ਬਦਲਦੀ ਆ ਲਾਮ ਦੇ ਵਿੱਚ, ਹਾਂ ਲਾਮ ਦੇ ਵਿੱਚ ਬਦਲਦੀ ਆ ਥੋੜ੍ਹੀ, ਦੋਏ। ਭੁਗਤ ਗਿਆਨ, ਗਿਆਨ ਦੇ ਨੰਨੇ ਨੂੰ ਔਂਕੜ ਹੈ, ਇੱਕ ਵਚਨ ਹੈ ਇਹ।
ਨਹੀਂ, ਇੱਥੇ ਭੁਗਤ 'ਚ ਪੂਰੀ ਆਵਾਜ਼ ਆ ਰਹੀ ਹੈ ਔਂਕੜ ਦੀ।
ਹਾਂਜੀ
ਭੁਗਤ 'ਚ ਪੂਰੀ ਆਵਾਜ਼ ਆ ਰਹੀ ਹੈ ਔਂਕੜ ਦੀ, ਠੀਕ ਹੈ ਨਾ?
ਹਾਂਜੀ,
ਮਤਲਬ ਦੋਏ ਦੇ ਥੱਲੇ ਵੀ ਲਾਈ ਔਂਕੜ, ਉਹਦੀ ਆਵਾਜ਼ ਆਪਾਂ ਪੂਰੀ ਨਹੀਂ ਕੱਢ ਰਹੇ।
ਨਹੀਂ ਇਹ ਦੂਏ ਨਹੀਂ, ਦੂਏ ਨਹੀਂ ਪੜ੍ਹਨਾ ਇਸਨੂੰ, ਦੋਏ ਹੋਏਗਾ ਇੱਥੇ, ਦੋਏ ਅਰਥ ਇਹਦਾ ਦੋਏ ਹੈ।
ਇਹ ਪ੍ਰਕਰਨ ਅਨੁਸਾਰ ਜਿਹੜੀਆਂ ਮਾਤਰਾਵਾਂ ਦੀ ਆਵਾਜ਼ ਜਿਹੜੀ ਹੈ ਥੋੜ੍ਹੀ ਥੋੜ੍ਹੀ ਬਦਲਦੀ ਹੈ। ਇੱਕੋ ਹੀ ਨਿਯਮ gurbani ਦੇ ਵਿੱਚ ਸਾਰੀ ਥਾਵਾਂ 'ਤੇ ਨਹੀਂ ਲਾਗੂ ਹੁੰਦਾ। ਹਰ ਪ੍ਰਕਰਨ ਦੇ ਵਿੱਚ ਜਿਵੇਂ ਇੱਕ ਪੱਤ ਦਾ ਅਰਥ ਪੱਪਾ ਤੱਤੇ ਨੂੰ ਸਿਹਾਰੀ ਪੱਤ, ਹੁਣ ਹਰ ਥਾਂ 'ਤੇ ਪੱਤ ਦਾ ਅਰਥ ਪੱਤ ਥੋੜ੍ਹਾ ਰਹੇਗਾ। ਪੱਤ ਦਾ ਅਰਥ ਕਦੇ ਪਤੀ ਵਾਸਤੇ ਵੀ ਵਰਤਿਆ ਜਾਣਾ, ਕਦੇ ਇੱਜ਼ਤ ਵਾਸਤੇ ਵੀ ਵਰਤਿਆ ਜਾਣਾ। ਇਸ ਕਰਕੇ ਇਹਨਾਂ ਦਾ ਜਿਹੜਾ ਉਚਾਰਨ ਹੈ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਕਰਨਾ ਕਿ ਤਾਂ ਕਿ ਸਾਨੂੰ ਗੱਲ ਸਮਝ ਆ ਜਾਏ। ਦੂਏ ਪੜ੍ਹਾਂਗੇ ਤਾਂ ਕੁਝ ਹੋਰ ਬਣੇਗਾ, ਫਿਰ ਉਹ ਅਰਥ ਸਾਡੀ ਸਮਝ ਨਹੀਂ ਆਏਗਾ, ਸੁਣਨ ਵਾਲੇ ਦੇ ਵਿੱਚ ਦਿਮਾਗ ਵਿੱਚ ਵੀ ਉਹ ਗੱਲ ਨਹੀਂ ਪੈਣੀ। ਸੰਜੋਗ ਵਿਜੋਗ ਦੋਏ ਕਾਰ ਚਲਣ।
ਜੀ ਹੈਗਾ ਨਾ ਇੱਕ ਵਰਡ ਹੈ ਜੀ, ਆਦਿ ਅਨੀਲ ਅਨਾਦਿ ਅਨਾਹਤ। ਇਹਦੇ ਜਿਸ ਤਰ੍ਹਾਂ ਆਪਾਂ ਨਾ ਮਤਲਬ ਸਿਹਾਰੀ ਲੱਗੀ ਹੈ ਨਾ ਦੱਦੇ ਨੂੰ, ਤਾਂ ਆਪਾਂ ਉਸ ਮਾਤਰਾ ਨੂੰ ਕਿਉਂ ਨਹੀਂ ਮਤਲਬ ਕਾਊਂਟ ਕਰਦੇ? ਮਤਲਬ ਬਹੁਤ ਜਗ੍ਹਾ ਅਸੀਂ ਉਹਨੂੰ ਕੱਟ ਦਿੰਦੇ ਹਾਂ, ਜਿਵੇਂ ਆਦ, ਜਿਸ ਤਰ੍ਹਾਂ ਆਪਾਂ ਆਦਿ ਵੀ ਬੋਲ ਦਿੰਦੇ, ਉਸ ਮਤਲਬ ਆਪਾਂ ਕਹਿੰਦੇ ਵੀ ਗਲਤ ਹੈਗਾ, ਤਾਂ ਆਦਿ।
ਆਖਰੀ ਅੱਖਰ ਜਿਹੜਾ ਵੀ ਆਖਰੀ ਅੱਖਰ ਹੈ ਉਹਨੂੰ ਸਿਹਾਰੀ ਲੱਗੀ ਹੈ ਜਾਂ ਔਂਕੜ ਲੱਗੀ ਆ, ਉਹ ਸਾਰੀਆਂ ਨਹੀਂ ਬੋਲੀਆਂ ਜਾਂਦੀਆਂ।
ਹਾਂਜੀ। ਅੱਛਾ।
ਇਹ ਅਰਥਾਂ ਵਾਸਤੇ ਹੁੰਦਾ।
ਠੀਕ ਹੈ।
ਆਦਿ ਦੇ ਦੱਦੇ ਨੂੰ ਸਿਹਾਰੀ ਆਦਿ ਤੋਂ, ਸਿਹਾਰੀ ਕਹੇ ਅਰਥ ਕਰੇਗੀ ਆਦਿ ਤੋਂ। ਅਨਾਦਿ ਦੇ ਦੱਦੇ ਨੂੰ ਸਿਹਾਰੀ ਅਨਾਦਿ ਤੋਂ, ਜਿਹਦਾ ਕੋਈ ਪਰਮਾਤਮਾ ਦਾ ਮੁੱਢ ਹੈ ਹੀ ਨਹੀਂ ਹੈ। ਅਨਾਹਤ, ਠੀਕ ਹੈ, ਜਿਹੜਾ ਕਦੇ ਖਤਮ ਹੋਣ ਵਾਲਾ ਨਹੀਂ। ਸੋ ਇਹ ਸਾਰੀਆਂ ਜਿਹੜੀਆਂ ਸਿਹਾਰੀਆਂ ਪਿਛਲੇ ਵਾਲੀਆਂ ਜਿਹੜੀਆਂ ਔਰ ਔਂਕੜ ਜਿਹੜੇ ਹਮੇਸ਼ਾ ਨਹੀਂ ਬੋਲੇ ਜਾਣੇ।
ਜੀ, ਆਪਣੇ ਕੋਲ ਇੱਕ gurbani ਵਿਆਕਰਨ ਨਾਮ ਤੇ ਕਿਤਾਬ ਹੈਗੀ ਹੈ ਜੀ, ਲਾਇਬ੍ਰੇਰੀ 'ਚ ਪਈ ਹੈ। ਜੇ ਕੋਈ ਵੀ ਪੜ੍ਹਨਾ ਚਾਹੁੰਦਾ ਜਿਹੜੀ ਇਹ ਸਾਡੀ ਕਿਹੜੀ ਮਾਤਰਾ ਅਸੀਂ ਕਿੱਥੇ ਬੋਲਣੀ ਹੈ, ਨਹੀਂ ਬੋਲਣੀ।